ਮੈਂ ਜ਼ਰੂਰੀ ਹੈ ਤਰਾ ਇਹ ਹੁਣ ਤੂੰ ਦੀ ਕਾ ਮੈਂ ਪਹਿਚਾਣ ਚ ਬੋਲਦਾ ਕਹਿ ਲੈ ਮੈਂ ਆਪਣਾ ਚੇਂਜ ਕਰ ਲਿਆ ਨਾ ਆਰੋੜੀ ਆਜੋ ਆਪਣੇ ਆ ਦੇ ਦੇ ਪੁੱਤ 5000 ਰੁਪਏ ਦੇ ਦੇ ਲੈ ਬਈ ਥੇਰੀ ਮਰ ਰਹੀ ਆ ਇਹ ਕਿੰਨੇ ਕਿਲੋ ਬਲੇ ਸੋਨ ਹਾ ਸਤਿ ਸ਼੍ਰੀ ਅਕਾਲ ਜੀ ਵੈਗੁਰ ਜੀ ਕਾ ਖਾਲਸਾ ਸ੍ਰੀ ਵੈਗੁਰ ਜੀ ਕੀ ਫਤਿਹ ਅੱਜ ਪਿੰਡ ਰਾਮਪੁਰ ਤੋਂ ਜਿਹੜੀ ਸੜਕਾ ਚਮਾਰੂ ਤੱਕ ਇਹ ਤਕਰੀਬਨ 65 ਲੱਖ 42000 ਰੁਪਏ ਦੀ ਲਗਤ ਦੇ ਨਾਲ ਜਿਹੜੀ ਬੰਨੀ ਹੈ ਸੋ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਸਾਡੇ ਕੈਪਟਨ ਸਾਹਿਬ ਆਪਣੇ ਵਜ਼ੀਰ ਸਾਹਿਬ ਦਾ ਮੰਤਰੀ ਸਾਹਿਬ ਦਾ ਬਹੁਤ-ਬਹੁਤ ਸ਼ੁਕਰਗੁਜ਼ਾਰ ਆ ਜਿਨ੍ਹਾਂ ਨੇ ਹਲਕੇ ਕਨੌਰ ਦੀਆਂ ਜਿਹੜੀ ਸੜਕਾਂ ਦੀ ਮੁਰੰਮਤ ਦੀ ਜਿਹੜੀ ਕਹਿੰਦੀ ਹੈ ਗ੍ਰਾਂਟ ਦਿੱਤੀ ਹੈ ਨਵੀਂ ਰਿਪੇਅਰ ਦੀ ਸੋ ਅਸੀਂ ਬੇਨਤੀ ਕੀਤੀ ਸੀ ਕਿ ਜਿੰਨੀਆਂ ਸੜਕਾਂ ਸਾਡੀਆਂ ਕੁਝ ਸੜਕਾਂ ਸਾਡੀਆਂ ਹੋਰ ਵੀ ਅਜੇ ਰਹਿੰਦੀਆਂ ਨੇ ਉਹ ਵੀ ਆਪਾਂ ਜਲਦੀ ਜਿਹੜੇ ਉਹਨਾਂ ਦਾ ਧਿਕਾਨ ਕਰ ਦਿਆਂਗੇ ਤੋ ਸਾਰਿਆਂ ਸਾਡੇ ਸਰਪੰਚ ਸਾਹਿਬਾਨ ਦਾ ਰਾਮਪੁਰ ਦੇ ਕੌਂਟੇ ਦੇ ਕਪੂਰੀ ਵਾਲੇ ਸਾਰੇ ਮਾਰੀਆਂ ਹਰਪਾਲਾਂ ਵਾਲੇ ਜਿੰਨੇ ਵੀ ਸਾਡੇ ਸਰਪੰਚ ਸਾਹਿਬਾਨ ਨੇ ਹਲਕੇ ਕਨੌਰ ਦੇ ਬਲਾਕ ਸ਼ੰਭੂ ਦੇ ਬਲਾਕ ਕਨੌਰ ਦੇ ਸਰਪੰਚ ਸਾਹਿਬਾਨ ਨੇ ਸਾਰਿਆਂ ਦਾ ਧੰਨਵਾਦ ਕਰਦੇ ਆ ਜਿਹੜੇ ਇਸ ਕਾਰਜ ਦੇ ਵਿੱਚ ਸਾਰੇ ਇਕੱਠੇ ਹੋਏ ਤੋਂ ਮੀਡੀਆ ਵਾਲਿਆਂ ਦਾ ਵੀ ਧੰਨਵਾਦ ਇਤਿਆਸ ਕਰਦੇ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਸੜਕਾਂ ਨੇ ਜਿਹੜੀਆਂ ਰਹਿੰਦੀਆਂ ਉਹ ਵੀ ਆਪਾਂ ਜਲਦੀ ਬਣਾ ਦਾਂਗੇ ਵੈਕੋ ਫ੍ਰੀਕਾ ਖਾਲਸਾ ਬਹੁਤ ਬਹੁਤ ਰਿਵਾਇਤ ਕਰਦੇ ਆ